ਸਾਧ ਸੰਗਤ ਜੀਓ, ਬਾਬਾ ਜੀ ਨੇ ਦੱਸੀਆਂ 3 ਨਿਸ਼ਾਨੀਆਂ, ਕਲਯੁਗ ਇਨ੍ਹਾਂ 3 ਦੋਸਤਾਂ ਤੇ ਰਿਸ਼ਤੇਦਾਰਾਂ ਤੋਂ ਕਿਉ ਦੂਰ ਰਹਿਣਾ ਹੈ। ਸੋ Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਕਲਯੁੱਗ ਦੇ ਜਿਹੜੇ ਅਰਥ ਨੇ ਜਾਂ ਇੰਝ ਕਹਿ ਲਓ ਵੀ ਕਲਯੁੱਗ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ, ਉਹ ਮੇਰੇ ਪਾਤਸ਼ਾਹ ਨੇ ਆਪ ਹੀ ਦੱਸ ਦਿੱਤੀਆਂ। ਕਹਿੰਦੇ ਕਲਯੁੱਗ ਜਿਹੜਾ ਹੈ, ਇਹਨਾਂ 3 ਦੋਸਤਾਂ ਤੋਂ ਆਪ ਜੀ ਨੇ ਸਾਵਧਾਨ ਰਹਿਣਾ ਹੈ, ਨਹੀਂ ਤਾਂ ਕਹਿੰਦੇ ਵੀ ਬਹੁਤ ਮੁਸ਼ਕਲ ਹੋ ਜਾਣੀ ਹੈ, ਬੜਾ ਭਿਆਨਕ ਸਮਾਂ ਆਉਣ ਵਾਲਾ ਹੈ। ਕਿਉਂਕਿ ਇਹ ਨਿਸ਼ਾਨੀਆਂ ਨੇ, ਜੇ ਆਪਾਂ ਕਹੀਏ ਥੋੜ੍ਹੀਆਂ ਥੋੜ੍ਹੀਆਂ ਨਿਸ਼ਾਨੀਆਂ ਨਾ ਸਾਨੂੰ ਦੱਸ ਦਿੱਤੀਆਂ, ਥੋੜ੍ਹੀਆਂ ਥੋੜ੍ਹੀਆਂ ਨਿਸ਼ਾਨੀਆਂ ਤੋਂ ਸਾਨੂੰ ਜਾਣੂ ਕਰਵਾ ਦਿੱਤਾ ਵੀ ਭਾਈ ਜਾਣੂ ਹੋ ਜਾਓ, ਨਹੀਂ ਸਮਾਂ ਬਹੁਤ ਭਿਆਨਕ ਆ ਰਿਹਾ, ਸਮਾਂ ਐਸਾ ਆ ਰਿਹਾ ਵੀ ਸਾਨੂੰ ਕੁਝ ਵੀ ਚੇਤਾ ਨਹੀਂ ਰਹਿਣਾ। ਅਸੀਂ ਸਮਝਾਂਗੇ ਤੇ ਸਾਰਿਆਂ ਨੂੰ ਆਪਣੇ ਸਾਨੂੰ ਲੱਗਣਗੇ ਆਪਣੇ, ਕਹਿੰਦੇ ਉਹੀ ਤੁਹਾਡੇ ਨਾਲ ਵੈਰ ਕਮਾਉਣਗੇ। ਮੈਨੂੰ ਇੱਕ ਗੱਲ ਚੇਤੇ ਆ ਗਈ ਸਾਧ ਸੰਗਤ, ਕਿਸੇ ਰਿਪੋਰਟ ਦੇ ਵਿੱਚ ਇੱਕ ਖੁਲਾਸਾ ਹੋਇਆ ਸੀ। ਮੈਂ ਵੈਰ ਕਮਾਉਣ ਵਾਲੀ ਗੱਲ ਤੋਂ ਜਿਹੜਾ ਆਪ ਜੀ ਨਾਲ ਸਾਂਝ ਪਾਉਣ ਲੱਗਿਆ, ਤੇ ਪੰਜਾਬ ਦੇ ਜਿਹੜੇ ਹਾਲਾਤ ਨੇ ਨਾ, ਤਾਜ਼ਾ ਹਾਲਾਤ, ਤੇ ਤਾਜ਼ਾ ਹਾਲਾਤ ਇਹ ਨੇ ਵੀ ਕਲਯੁੱਗ ਕੀ ਹੈ, ਸਮਝਿਓ ਥੋੜ੍ਹਾ ਜਿਹਾ। ਤੇ ਕਹਿੰਦੇ ਵੀ 40% ਜਿਹੜਾ ਪੰਜਾਬ ਦੇ ਵਿੱਚ ਉਹ ਕੇਸ ਪਾਏ ਗਏ ਜਿਨ੍ਹਾਂ ਨੇ ਕਹਿੰਦੇ ਘਰ ਦੇ ਭੇਤੀ ਹੋਣ ਦੇ ਨਾਤੇ ਘਰ ਦੀਆਂ ਔਰਤਾਂ ਤੇ ਅੱਖ ਰੱਖੀ ਤੇ ਸਮਾਂ ਪਾ ਕੇ ਉਹਨਾਂ ਨਾਲ ਗਲਤ ਕੰਮ ਕੀਤਾ। ਕੋਈ ਦੋਸਤ ਸੀ, ਕੋਈ ਭਰਾ ਲੱਗਦਾ ਸੀ, ਕੋਈ ਕੁਝ, ਕੋਈ ਕੁਝ, ਕੋਈ 40% ਕੇਸ ਇੱਦਾਂ ਦੇ ਵੇਖੇ। ਕਿਸੇ ਬੰਦੇ ਨੇ ਨਾ ਰਿਪੋਰਟ ਛਾਪੀ ਸੀ ਤੇ ਉਹ ਮੈਨੂੰ ਵੇਖਣ ਨੂੰ ਮਿਲੀ ਤੇ ਮੈਂ ਹੈਰਾਨ ਹੋ ਗਿਆ ਵੀ ਇੱਦਾਂ ਦੀਆਂ ਚੀਜ਼ਾਂ। ਕੋਈ ਦੋਸਤ ਬਣ ਕੇ ਉਹਦੀ ਭੈਣ ਨਾਲ ਗਲਤ ਕੰਮ ਕਰ ਗਿਆ, ਉਹਦੀ ਘਰਵਾਲੀ ਨਾਲ ਕਰ ਗਿਆ, ਤੇ ਕੋਈ ਕਹਿੰਦੇ ਉਹਨਾਂ ਦੀ ਮਾਂ ਨਾਲ ਹੀ ਕਰ ਗਿਆ। ਸੋ ਇੱਦਾਂ ਦੇ ਜਿਹੜੇ ਲੋਕ ਨੇ ਨਾ, ਘਟੀਆ ਕਿਸਮ ਦੇ ਮਾੜੀ ਸੋਚ ਵਾਲੇ, ਉਹ ਵੀ ਹੈਗੇ ਆ। ਕਿਉਂਕਿ ਘਰ ਕਾ ਭੇਤੀ ਲੰਕਾ ਢਾਏ, ਆਪਾਂ ਇਹ ਕਹਾਵਤ ਜਿਹੜੀ ਬਣੀ ਹੈ ਨਾ, ਇਹ ਤਾਂ ਬਣੀ ਵੀ ਜਿਹੜਾ ਘਰ ਦਾ ਬੰਦਾ, ਜਿਹੜਾ ਭੇਤ ਹੈ, ਜਿਹਨੂੰ ਪਤਾ ਵੀ ਇੰਨੇ ਟਾਈਮ ਤੇ ਇੰਨੇ ਵਜੇ ਘਰ ਹੁੰਦੇ, ਇੰਨੇ ਵਜੇ ਨਹੀਂ ਹੁੰਦੇ, ਇੱਥੋਂ ਚੋਰੀ ਕਰਨੀ ਹੈ, ਇੱਥੇ ਆਹ ਚੀਜ਼ ਪਈ ਹੈ, ਇੱਥੇ ਨਹੀਂ ਪਈ, ਤੇ ਉਹ ਬੰਦਾ ਵੇਖ ਕੇ ਕਰਦਾ। ਪਰ ਅੱਜ ਕੱਲ੍ਹ ਚੋਰੀ ਵਾਲਾ ਸਿਸਟਮ ਵੀ ਜ਼ਿਆਦਾ ਹੈ ਤੇ ਅੱਜ ਕੱਲ੍ਹ ਜਿਹੜਾ ਨਾ ਇੱਦਾਂ ਦੇ ਜਬਰ ਜਨਾਹ, ਜਿਹੜੇ ਬਲਾਤਕਾਰ ਵਰਗੇ ਕੇਸ ਨੇ, ਉਹ ਬਹੁਤ ਜ਼ਿਆਦਾ ਨੇ, ਬੜੇ ਜ਼ੋਰਾਂ ਤੇ ਨੇ। ਉਹਦਾ ਕਾਰਨ ਇਹ ਹੀ ਹੈ ਕਿ ਸਾਡੇ ਲੋਕ ਜਿਹੜੇ ਨੇ ਉਹ ਭੇਤ ਪਾ ਕੇ ਕੰਮ ਕਰਦੇ ਨੇ ਤੇ ਯਾਰੀਆਂ ਦੋਸਤੀਆਂ। ਇੱਕ ਬੰਦੇ ਨੇ ਹੋਰ ਕਾਲਮ ਛਾਪਿਆ ਸੀ, ਸੱਚਾਈ ਜਿੱਥੇ ਤੱਕ ਮੈਨੂੰ ਲੱਗੀ, ਉਹ ਕਹਿੰਦਾ ਅੱਜ ਕੱਲ੍ਹ ਯਾਰੀਆਂ ਦੋਸਤੀਆਂ ਸਿਰਫ ਨਾਮ ਦੀਆਂ ਨੇ, 2% ਦੇ ਜਿਹੜੇ ਨੇ ਸੱਚੇ ਦੋਸਤ, ਨਹੀਂ ਤਾਂ ਫਿਰ ਅੱਜ ਕੱਲ੍ਹ ਕਹਿੰਦੇ ਮਤਲਬ ਕਰਕੇ ਜੇ ਤਾਂ ਪੈਸਾ ਤਾਂ ਯਾਰੀ ਲਾਉਂਦੇ ਨੇ ਜਾਂ ਫਿਰ ਜਿਹਦੀ ਭੈਣ ਹੈ ਜਾਂ ਫਿਰ ਜਿਹਦੇ ਘਰ ਵਾਲੀ ਸੋਹਣੀ ਹੈ, ਤੇ ਜਾਂ ਫਿਰ ਇੰਜ ਕਹਿ ਲਓ ਵੀ ਜਿਹਦੇ ਘਰ ਦੇ ਵਿੱਚ ਕੋਈ ਵੀ ਧੀ ਭੈਣ ਹੈ ਜਾਂ ਉਹਦੀ ਮਾਂ ਕੋਈ ਵੀ ਹੈ, ਕਹਿੰਦੇ ਵੀ ਇਸ ਕਰਕੇ ਯਾਰੀ ਲਾਉਂਦੇ ਵੀ ਕੱਲ੍ਹ ਨੂੰ ਜਿਹੜਾ ਹੈ ਮੈਂ ਮੌਕਾ ਪਾ ਕੇ ਇਹਨਾਂ ਤੇ ਵਾਰ ਕਰ ਸਕਾਂ। ਕਹਿੰਦੇ ਉਹਦੇ ਨੇੜੇ ਹੋਣ ਦੇ ਲਈ ਜਿਹੜਾ ਯਾਰੀ ਨੂੰ ਵਰਤਿਆ ਜਾਂਦਾ, ਦੋਸਤੀ ਨੂੰ ਵਰਤਿਆ ਜਾਂਦਾ। ਤੇ ਅੱਜ ਕੱਲ੍ਹ ਸਮਾਂ ਨਾ ਜਿਹੜਾ ਇਹੋ ਜਿਹਾ ਹੋ ਗਿਆ। ਤੇ ਉਹ ਬੰਦੇ ਦੀਆਂ ਜਿਹੜੀਆਂ ਰਿਪੋਰਟਾਂ ਸੀ, ਮੈਂ ਇਹਦੇ ਵਿੱਚੋਂ ਕੁਝ ਕੁ ਪੜ੍ਹਿਆ ਤੇ ਜਿਹੜੇ ਸਾਰ ਕੱਢੇ ਗਏ ਵੀ ਹਾਂ ਬਿਲਕੁਲ ਗੱਲ ਤੇ ਬਿਲਕੁਲ ਸੱਚੀ ਹੈ, ਇਹਦੇ ਵਿੱਚ ਸੱਚਾਈ ਹੈ, ਇਹਦੇ ਵਿੱਚ ਝੂਠ ਨਹੀਂ, ਇਹਦੇ ਵਿੱਚ ਕੁਝ ਵੀ ਝੂਠ ਨਹੀਂ। ਜੇ ਉਹ ਵੀ ਆਪਾਂ ਵੇਖਦੇ ਹਾਂ ਸੰਸਾਰ ਦੇ ਵਿੱਚ ਅੱਜ ਇੱਦਾਂ ਹੀ ਹੁੰਦਾ। ਸੋ ਕਹਿੰਦੇ ਜਿਹੜੇ ਕਲਯੁੱਗ ਦੇ ਵਿੱਚ ਨੇ ਨਾ, ਇਹ ਨਿਸ਼ਾਨੀਆਂ ਨੇ ਕਲਯੁੱਗ ਦੀਆਂ। ਅੱਜ ਇੱਦਾਂ ਹੀ ਹੋ ਰਿਹਾ, ਇਹ ਕਲਯੁੱਗ ਸਾਡੇ ਜ਼ੋਰਾਂ ਤੇ ਹੈ, ਸਿਖਰਾਂ ਤੇ ਹੈ। ਸਾਡੀਆਂ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਨੇ ਉਹ ਘਰਾਂ ਤੋਂ ਆਪਣੀ ਮਰਜ਼ੀ ਨਾਲ ਭੱਜ ਰਹੀਆਂ ਨੇ, ਉਹਨਾਂ ਦੇ ਮਾਈਂਡ ਵਾਸ਼ ਕੀਤੇ ਜਾ ਰਹੇ ਆ। ਤੇ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਹੋਣੀ, ਸਾਡੀਆਂ ਬੱਚੀਆਂ ਸੇਫ ਨਹੀਂ, ਸਾਡੇ ਬੱਚੇ ਸੇਫ ਨਹੀਂ ਹੈਗੇ। ਸਕੂਲ ਦੇ ਬਾਹਰ ਇੱਕ ਬੰਦਾ ਗਲਤ ਕੰਮ ਕਰਦਾ ਹੋਇਆ ਦਿਖਾਈ ਦਿੱਤਾ ਹੈ। ਸਾਡੀਆਂ ਬੱਚੀਆਂ ਨੂੰ ਵੇਖ ਕੇ, ਸਾਡੀਆਂ ਭੈਣਾਂ ਨਿਆਣੀਆਂ ਬੱਚੀਆਂ ਨੂੰ ਵੇਖ ਕੇ ਉਹ ਬੰਦਾ ਗਲਤ ਕੰਮ ਕਰ ਰਿਹਾ। CCTV ਦੇ ਵਿੱਚ ਕੈਦ ਹੋਈ ਉਹਦੀ ਜਿਹੜੀ ਵੀਡੀਓ ਆ, ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਦੱਸਿਓ। ਤੇ ਉਹ ਬੰਦੇ ਨੇ ਇਹੋ ਜਿਹੇ ਘਟੀਆ ਕੰਮ ਕਰਦੇ ਨੇ, ਇਹ ਕਲਯੁੱਗ ਹੀ ਹੈ, ਹੋਰ ਕੀ ਹੈ। ਕਹਿੰਦੇ ਆਪਣੇ ਦੋਸਤਾਂ ਮਿੱਤਰਾਂ ਤੇ ਵੀ ਯਕੀਨ ਨਾ ਕਰੋ। ਕਿਉਂ ਨਾ ਕਰੋ? ਕਹਿੰਦੇ ਇਹੋ ਜਿਹੇ ਮਿੱਤਰ ਦੋਸਤ ਉਹਨਾਂ ਨੂੰ ਸਮਾਂ ਜਿਹੜਾ ਹੈ ਜਦੋਂ ਲੱਗਦਾ, ਕਹਿੰਦੇ ਇਹੋ ਜਿਹੀਆਂ ਚੀਜ਼ਾਂ ਵਰਤਦੇ। ਜਿਹੜੇ ਬੰਦੇ ਤੁਹਾਡੀ ਗੱਲ ਕਿਤੇ ਹੋਰ ਕਰ ਸਕਦੇ ਆ, ਜਿਹੜੇ ਤੁਹਾਡੇ ਘਰ ਦਾ ਭੇਤ ਕਿਸੇ ਹੋਰ ਨੂੰ ਵੀ ਦੇ ਸਕਦੇ ਆ, ਕਹਿੰਦੇ ਐਸੇ ਦੋਸਤਾਂ ਤੋਂ ਬਚ ਕੇ ਰਹੋ। ਤੇ ਕਹਿੰਦੇ ਵੀ ਇੱਕ ਗੱਲ ਇਹ ਵੀ ਹੈ, ਕਹਿੰਦੇ ਉਹ ਬੰਦੇ ਨਾ ਜਿਹੜੇ ਦੇਖਣ ਨੂੰ ਤਾਂ ਤੁਹਾਡੇ ਮਿੱਤਰ ਜਾਪਣਗੇ, ਤੁਹਾਨੂੰ ਵਿਸ਼ਵਾਸ ਵਿੱਚ ਲੈਣਗੇ ਵੀ ਹਾਂ ਇਹੋ ਹੀ ਮੇਰਾ ਮਿੱਤਰ ਹੈ, ਉਹ ਮੇਰਾ ਦੋਸਤ ਹੈ, ਮੇਰੇ ਤੋਂ ਬਿਨਾਂ ਕਿਤੇ ਨਹੀਂ ਜਾਂਦਾ। ਕਹਿੰਦੇ ਜਦੋਂ ਸਮਾਂ ਪੈਂਦਾ ਨਾ, ਸਾਰੇ ਹੀ ਭੱਜ ਜਾਂਦੇ ਨੇ। ਕਹਿੰਦੇ ਪਰ ਇਹ ਗੱਲ ਯਾਦ ਰੱਖਿਓ, ਮੁਸੀਬਤ ਦੇ ਵਿੱਚ ਕੋਈ ਨਹੀਂ ਖੜਦਾ, ਤੇ ਜਿਹੜੇ ਖੜ ਜਾਂਦੇ ਨੇ ਉਹੀ ਸੱਚੇ ਮਿੱਤਰ ਹੁੰਦੇ ਨੇ। ਪਰ ਕਹਿੰਦੇ ਯਾਦ ਰੱਖਿਓ ਵੀ ਭਰੋਸਾ ਜਿਹੜਾ ਇਹ ਵੀ ਕਰਨਾ, ਕਹਿੰਦੇ ਸਾਡਾ ਜਿਹੜਾ ਭਰੋਸਾ ਹੈ ਨਾ, ਉਹ ਇੱਕ ਨਾ ਇੱਕ ਦਿਨ ਜ਼ਰੂਰ ਤੋੜਨਗੇ। ਤੇ ਨਾਲ ਇਹ ਗੱਲ ਯਾਦ ਰੱਖਿਓ ਵੀ ਸਾਡੀ ਜਿਹੜੀ ਭਰੋਸਗੀ ਹੈ ਉਹ ਇਸ ਵਿਸ਼ੇ ਤੇ ਹੁੰਦੀ ਹੈ ਵੀ ਇਹ ਮੇਰਾ ਮਿੱਤਰ ਹੈ, ਮੇਰੇ ਪਰਦੇ ਜਿਹੜੇ ਨੇ ਕਿਸੇ ਨੂੰ ਨਹੀਂ ਦੱਸੇਗਾ। ਕੱਲ੍ਹ ਨੂੰ ਚਾਹੇ ਤੁਹਾਡੀ ਬੋਲਬਾਣੀ ਬੰਦ ਹੋ ਜੇ, ਜੇਕਰ ਉਹ ਕਿਸੇ ਨੂੰ ਤੁਹਾਡੀ ਗੱਲ ਨਹੀਂ ਦੱਸ ਰਿਹਾ ਤੇ ਸਮਝ ਲਓ ਉਹਦੇ ਦਿਲ ਵਿੱਚ ਤੁਹਾਡੇ ਲਈ ਹਲੇ ਵੀ ਪਿਆਰ ਹੈ, ਸਤਿਕਾਰ ਹੈ। ਜੇਕਰ ਉਹ ਤੁਹਾਡੇ ਪਰਦੇ ਖੋਲ੍ਹ ਰਿਹਾ ਲੋਕਾਂ ਕੋਲੇ, ਤਾਂ ਸਮਝ ਲਓ ਵੀ ਉਹ ਦੋਸਤੀ ਤੇ ਯਾਰੀ ਦੇ ਜਿਹੜਾ ਹੈ ਕਾਬਲ ਹੀ ਨਹੀਂ ਹੈ। ਤੇ ਇਸੇ ਕਰਕੇ ਇਹ ਕਲਯੁੱਗ ਦੀਆਂ ਨਿਸ਼ਾਨੀਆਂ ਨੇ। ਕਹਿੰਦੇ ਇਹੋ ਜਿਹੇ ਰਿਸ਼ਤੇਦਾਰ ਕਹਿੰਦੇ ਤੁਹਾਡੇ ਜਿਹੜੇ ਨਾ ਉਹ ਤੁਹਾਡੇ ਨਾਲ ਹੀ ਖਾਰ ਖਾਣ ਲੱਗ ਜਾਣਗੇ। ਅੱਜ ਆਪਾਂ ਵੇਖਦੇ ਹਾਂ ਨਾ, ਪਹਿਲਾਂ ਹੁੰਦੀਆਂ ਸੀ ਰਿਸ਼ਤੇਦਾਰੀਆਂ, ਲੋਕਾਂ ਨੂੰ ਨਾ ਚਾਅ ਚੜ੍ਹ ਜਾਂਦਾ ਸੀ ਫਲਾਨੇ ਨੇ ਆਉਣਾ ਹੈ, ਚਾਹੇ ਕੋਈ ਪਿੰਡ ਦਾ ਬੰਦਾ ਊਈਂ ਆ ਜੇ, ਫਲਾਨੇ ਨੇ ਆਉਣਾ ਜੀ, ਜੇ ਸਾਡੇ ਪਿੰਡ ਦਾ ਬੰਦਾ ਹੈ ਜੀ, ਬੜੀ ਚੰਗੀ ਗੱਲ ਹੈ, ਉਹਨੂੰ ਬਿਠਾਉਂਦੇ, ਚਾਹ ਪਾਣੀ ਪਿਆਉਂਦੇ, ਰੱਖਦੇ ਕੋਲ, ਕਈ ਕਈ ਦਿਨ ਰਹਿੰਦੇ। ਪਰ ਅੱਜ ਤਾਂ ਕਹਿੰਦੇ ਇੱਕ ਮਿੰਟ ਬੰਦਾ ਵੇਖ ਕੇ ਰਾਜੀ ਨਹੀਂ, ਕਿਸੇ ਨੂੰ ਫੋਨ ਲਾ ਕੇ ਹਾਲ ਚਾਲ ਪੁੱਛਣ ਤੱਕ ਰਾਜੀ ਨਹੀਂ। ਦੁਨੀਆ ਇੰਨੀ ਮਤਲਬੀ ਹੋ ਗਈ, ਸਾਡੇ ਘਰ ਪੱਕੇ ਹੋ ਗਏ, ਵਿਸ਼ਵਾਸ ਸਾਡੇ ਕੱਚੇ ਹੋ ਗਏ, ਸਾਡੇ ਇਹ ਹਾਲਾਤ ਬਣ ਗਏ, ਸਾਡੀਆਂ ਇਹ ਚੀਜ਼ਾਂ ਬਣ ਗਈਆਂ। ਸਾਡੇ ਲੋਕਾਂ ਨੂੰ ਨਾ ਇਹ ਚੀਜ਼ਾਂ ਜਿਹੜੀਆਂ ਨੇ ਉਹ ਡੰਗ ਰਹੀਆਂ ਨੇ। ਸਾਡੇ ਲੋਕ ਨਾ ਇਹਨਾਂ ਚੀਜ਼ਾਂ ਦੇ ਵਿੱਚੋਂ ਜਿਹੜਾ ਹੈ ਉਹ ਇੰਨੇ ਕੁ ਨਿਗਲੇ ਗਏ, ਸਾਡੇ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਸਾਡੇ ਨਾਲ ਹੋ ਕੀ ਗਿਆ, ਸਾਡੇ ਨਾਲ ਵਰਤ ਕੀ ਗਿਆ, ਸਾਡੇ ਨਾਲ ਭਾਣਾ ਕੀ ਵਰਤ ਗਿਆ, ਪਤਾ ਹੀ ਨਹੀਂ ਲੱਗਿਆ ਕਿਸੇ ਨੂੰ। ਕੋਈ ਵੀ ਗੱਲ ਜਿਹੜੀ ਹੈ ਇੱਧਰ ਉੱਧਰ ਨਹੀਂ ਰਹੀ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਥਲ ਪੁਥਲ ਹੋ ਗਈਆਂ। ਕਹਿੰਦੇ ਇਹ ਕਲਯੁੱਗ ਨੇ ਨਾ ਸਾਰਾ ਕੁਝ ਹਿਲਾਤਾ, ਸਾਰੀਆਂ ਜਿਹੜੀਆਂ ਚੀਜ਼ਾਂ ਸੀ, ਬਰਕਤਾਂ ਸੀ, ਉਹ ਇੱਕ ਪਾਸੇ ਕਰ ਦਿੱਤੀਆਂ, ਸਾਰੇ ਲੋਕਾਂ ਨੂੰ ਜਿਹੜਾ ਨਾ ਆਪਣੀ ਲਪੇਟ ਵਿੱਚ ਲੈ ਲਿਆ, ਆਪਣੀ ਚਪੇਟ ਵਿੱਚ ਲੈ ਲਿਆ ਤੇ ਸਾਡੇ ਲੋਕ ਉਹ ਸਾਰੀਆਂ ਚੀਜ਼ਾਂ ਉਵੇਂ ਹੀ ਕਰੀ ਜਾ ਰਹੇ ਨੇ। ਕਹਿੰਦੇ ਬਚੇਗਾ ਕੌਣ? ਜਿਹੜਾ ਤੇ ਗੁਰੂ ਦੀ ਸਿੱਖਿਆ ਤੇ ਚੱਲੇਗਾ, ਕਹਿੰਦੇ ਉਹ ਬਚੇਗਾ ਨਹੀਂ। ਕਲਯੁੱਗ ਨੇ ਨਾ ਸਾਰੇ ਨੂੰ ਆਪਣੇ ਲਪੇਟ ਵਿੱਚ ਲੈ ਲਿਆ, ਸਾਰਾ ਸੰਸਾਰ ਜਗਤ ਜਿਹੜਾ ਹੈ, ਜੇਤਾ ਜਗਤ ਸੰਸਾਰ, ਸਤਿਗੁਰ ਸਭਨਾ ਨੂੰ ਵੇਖਦਾ ਜੇਤਾ ਜਗਤ ਸੰਸਾਰ। ਮੇਰੇ ਪਾਤਸ਼ਾਹ ਕਹਿੰਦੇ ਉਹ ਪਰਮਾਤਮਾ ਵੇਖ ਸਾਰਾ ਕੁਝ ਰਿਹਾ, ਪਰ ਜਿਹੜੇ ਉਹਦੇ ਨਾਲ ਜੁੜ ਗਏ, ਜਿਹੜੇ ਉਹਦਾ ਭੈ ਮੰਨਦੇ ਨੇ, ਕਹਿੰਦੇ ਪਰਮਾਤਮਾ ਨੇ ਉਹਨਾਂ ਤੇ ਹੀ ਜਿਹੜੀ ਹੈ ਆਪਣੀ ਰੱਖਿਆ ਕੀਤੀ। ਕਹਿੰਦੇ ਕਲਯੁੱਗ ਦੇ ਅੰਡਰ ਉਹਨਾਂ ਨੂੰ ਆਉਣ ਨਹੀਂ ਦਿੱਤਾ ਤੇ ਉਹਨਾਂ ਨੂੰ ਰੱਖਿਆ ਕਰਕੇ ਉਹਨਾਂ ਨੂੰ ਬਚਾ ਲਿਆ ਤੇ ਮੇਰੇ ਪਾਤਸ਼ਾਹ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਉਹਨਾਂ ਤੇ ਕਿਰਪਾ ਕਰ ਦਿੱਤੀ, ਉਹਨਾਂ ਤੇ ਰਹਿਮਤ ਕਰ ਦਿੱਤੀ। ਕਹਿੰਦੇ ਪਰ ਜਿਹੜੇ ਉਹਦੇ ਅਧੀਨ ਹੋ ਗਏ ਤੇ ਉਹ ਕਹਿੰਦੇ ਉਹਦੇ ਮੁਤਾਬਕ ਚੱਲਣੇ ਸ਼ੁਰੂ ਹੋ ਗਏ। ਕਹਿੰਦੇ ਇਹ ਗੱਲ ਯਾਦ ਰੱਖਿਓ ਵੀ ਪਰਮਾਤਮਾ ਨਾਲ ਜੁੜੇ ਹੋਏ ਬਚ ਜਾਣਗੇ, ਉਹਨਾਂ ਨੂੰ ਕਹਿੰਦੇ ਸਾਰਾ ਅੰਤਰੀਵ ਗਿਆਨ ਹੋ ਜਾਏਗਾ, ਤੇ ਜਿਹੜੇ ਉਹਦੇ ਅੰਡਰ ਆ ਗਏ ਕਲਯੁੱਗ ਦੇ, ਕਹਿੰਦੇ ਉਹਨਾਂ ਦੇ ਨੁਕਸਾਨ ਫਿਰ ਇਸ ਤਰ੍ਹਾਂ ਹੋਣਗੇ, ਬਦਲ ਬਦਲ ਕੇ ਸਮੇਂ ਸਮੇਂ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਆਪਣੇ ਰੰਗ ਵਿਖਾਉਣਗੀਆਂ। ਸੋ ਪਿਆਰਿਓ, ਇਹ ਨਿਸ਼ਾਨੀਆਂ ਨੇ, ਹਜੇ ਤਾਂ ਸਾਡੇ ਲੋਕਾਂ ਨੂੰ ਕੁਝ ਕੁਝ ਚੀਜ਼ਾਂ ਦਿਖਾਈ ਜਾ ਰਹੀਆਂ ਨੇ, ਪਰ ਇਹਨਾਂ ਦੇ ਨਤੀਜੇ ਬਹੁਤ ਭਿਆਨਕ ਨਿਕਲਣਗੇ। ਯਾਦ ਰੱਖਿਓ ਵੀ ਸਾਨੂੰ ਬਚਣ ਦੀ ਲੋੜ ਹੈ, ਅੱਜ ਆਪਣੇ ਆਪ ਨੂੰ ਸੇਫ ਕਰਨ ਦੀ ਲੋੜ ਹੈ। ਸੋ ਵਕਤ ਜ਼ਮਾਨਾ ਬਦਲਦਾ ਜਾ ਰਿਹਾ ਹੈ, ਅਸੀਂ ਬਦਲੀਏ ਨਾ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰੀਏ, ਸਤਿਗੁਰੂ ਜੀ ਲੋਕਾਂ ਨੂੰ ਸੁਮੱਤ ਦਿਓ, ਦੁਨੀਆ ਨੂੰ ਸੁਮੱਤ ਦਿਓ।